uttarakhand 'ਚ ਮਾਨਸੂਨ ਦੀ ਬਾਰਿਸ਼ ਕਹਿਰ ਬਣ ਕੇ ਟੁੱਟ ਰਹੀ ਹੈ। ਪਹਾੜਾਂ ਤੋਂ ਲੈ ਕੇ ਮੈਦਾਨਾਂ ਤੱਕ ਹਰ ਥਾਂ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ। ਦੋ ਤਸਵੀਰਾਂ ਸਾਹਮਣੇ ਆਈਆਂ ਨੇ uttarakhand ਦੇ ਨੈਣੀਤਾਲ ਤੇ uttarakhand ਦੇ ਰਾਮਨਗਰ ਦੇ ਬੇਲਗੜ੍ਹ ਤੋਂ। uttarakhand ਦੇ ਨੈਣੀਤਾਲ ਦੇ ਰਾਮਨਗਰ 'ਚ ਰਾਣੀਖੇਤ ਸਟੇਟ ਹਾਈਵੇ ਤੇ ਇੱਕ ਪੁਲ ਟੁੱਟ ਗਿਆ ਹੈ। ਬਾਰਿਸ਼ ਦੇ ਤੇਜ਼ ਪਾਣੀ ਜਿਹੜਾ ਹੈ ਪੁਲ ਨੂੰ ਨਾਲ ਵਹਾ ਕੇ ਲੈ ਰਿਹਾ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿਵੇਂ ਤਬਾਹੀ ਦਾ ਮੰਜ਼ਰ ਹੈ, ਤਬਾਹੀ ਤਬਾਹੀ ਹੈ। ਪਾਣੀ ਦੇ ਕਾਰਨ ਹਰ ਪਾਸੇ ਜਿਹੜੇ ਪੁਲ ਨੇ ਟੁੱਟ ਰਹੇ ਨੇ, ਹਰ ਪਾਸੇ ਜਿਹੜੀਆਂ ਨੇ ਸੜਕਾਂ ਧੱਸ ਰਹੀਆਂ ਨੇ। ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ uttarakhand ਤੋਂ। ਤੇ ਦੂਜੀ ਤਸਵੀਰ ਹੈ uttarakhand ਦੇ ਰਾਮਨਗਰ ਦੇ ਬੇਲਗੜ੍ਹ ਦੀ, ਜਿੱਥੇ ਇੱਕ ਬਾਈਕ ਸਵਾਰ ਹੈ ਜਿਹੜਾ ਤੇਜ਼ ਪਾਣੀ ਵਾਲੀ ਵਹਾਅ ਵਾਲੀ ਸੜਕ ਤੋਂ ਪਾਰ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਇਸ ਦੌਰਾਨ ਉੱਥੇ ਡਿੱਗ ਜਾਂਦਾ ਹੈ ਤੇ ਲੋਕ ਉਸ ਨੂੰ ਬਚਾਉਣ ਦੇ ਲਈ ਇਕੱਠੇ ਹੋ ਜਾਂਦੇ ਨੇ। ਅਪੀਲ ਕੀਤੀ ਜਾਂਦੀ ਹੈ ਪ੍ਰਸ਼ਾਸਨ ਦੇ ਵੱਲੋਂ ਵੀ ਕਿ ਅਜਿਹੀ ਅਸੁਰੱਖਿਅਤ ਥਾਵਾਂ ਤੋਂ ਨਿਕਲਣ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਆਪਣੇ ਆਪ ਨੂੰ ਸੁਰੱਖਿਅਤ ਰੱਖਿਆ ਜਾਵੇ। ਪੁਲਿਸ ਦੇ ਵੱਲੋਂ ਅਪੀਲ ਕੀਤੀ ਗਈ ਸੀ, ਪਰ ਲੋਕ ਜਿਹੜੇ ਇਹਨਾਂ ਥਾਵਾਂ ਤੋਂ ਲੰਘਣ ਦੀ ਕੋਸ਼ਿਸ਼ ਕਰਦੇ ਨੇ ਤਾਂ ਦੇਖੋ ਕੀ ਹਾਲਾਤ ਹੁੰਦੇ ਨੇ। ਤਸਵੀਰ ਸਾਹਮਣੇ ਹੈ ਕਿ ਬਾਈਕ ਸਵਾਰ ਜਦੋਂ ਇਸ ਸੜਕ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹ ਹੇਠਾਂ ਡਿੱਗ ਜਾਂਦਾ ਹੈ। ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਇਸ ਸੜਕ ਨੂੰ ਪਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੂਜੇ ਪਾਸੇ ਦੂਸਰੀ ਤਸਵੀਰ ਹੈ ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ ਕਿ ਪੁਲ ਨੂੰ ਨਾਲ ਹੀ ਵਹਾ ਕੇ ਲੈ ਗਿਆ ਹੈ। uttarakhand ਦੇ ਵਿੱਚ ਮਾਨਸੂਨ ਦੀ ਬਾਰਿਸ਼ ਹੈ ਜਿਹੜੀ ਜ਼ੋਰਦਾਰ ਪੈ ਰਹੀ ਹੈ। ਹਰ ਪਾਸੇ ਪਾਣੀ ਹੀ ਪਾਣੀ ਹੋ ਗਿਆ ਹੈ। ਅਲਮੋੜਾ ਰਾਣੀਖੇਤ 'ਚ ਬਾਰਿਸ਼ ਦੇ ਕਾਰਨ ਇਹ ਜਿਹੜਾ ਪੁਲ ਹੈ ਇਹ ਟੁੱਟਿਆ ਹੈ। ਤੇ ਦੂਜੇ ਪਾਸੇ ਇੱਕ ਤਸਵੀਰ ਹੈ ਜਿੱਥੇ ਸ਼ਖਸ ਸੜਕ ਪਾਰ ਕਰਨ ਦੀ ਕੋਸ਼ਿਸ਼ ਕਰਦਾ ਹੈ, ਜਿੱਥੋਂ ਪਾਣੀ ਤੇਜ਼ ਵਹਾਅ ਦੇ ਨਾਲ ਲੰਘ ਰਿਹਾ ਸੀ ਤਾਂ ਡਿੱਗ ਜਾਂਦਾ ਹੈ। ਇਹ uttarakhand ਦੇ ਵਿੱਚ ਅਲਕਨੰਦਾ, ਮੰਦਾਕਿਨੀ, ਕਾਲੀ ਗੰਗਾ ਸਹਿਤ ਹੋਰ ਕਈ ਜਿਹੜੀ ਨਦੀਆਂ ਉਹਨਾਂ ਦਾ ਪੱਧਰ, ਪਾਣੀ ਦਾ ਪੱਧਰ ਵੱਧ ਗਿਆ। ਭਾਰੀ ਬਾਰਿਸ਼ ਦੇ ਕਾਰਨ ਤੇਜ਼ੀ ਦੇ ਨਾਲ ਪਾਣੀ ਵੱਧ ਰਿਹਾ, ਜਿਸ ਕਾਰਨ ਹਰ ਪਾਸੇ ਹਾਲਾਤ ਹੜ੍ਹ ਵਰਗੇ ਬਣੇ ਹੋਏ ਨੇ। ਨੈਣੀਤਾਲ 'ਚ ਵੀ ਭਾਰੀ ਬਾਰਿਸ਼ ਦਾ ਅਲਰਟ ਹੈ। uttarakhand 'ਚ ਭਾਰੀ ਬਾਰਿਸ਼ ਹੋ ਰਹੀ ਹੈ। ਨਦੀ ਨਾਲੇ ਜਿਹੜੇ ਨੇ ਉਹ ਉਫਾਨ ਤੇ ਨੇ। ਸੂਬੇ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਹੋਇਆ ਹੈ ਕਿ ਹੋਰ ਬਾਰਿਸ਼ ਹੋ ਸਕਦੀ ਹੈ, ਪਾਣੀ ਦਾ ਪੱਧਰ ਵੱਧ ਸਕਦਾ ਹੈ। uttarakhand 'ਚ ਮਾਨਸੂਨ ਦੀ ਬਾਰਿਸ਼ ਕਹਿਰ ਬਣ ਕੇ ਟੁੱਟ ਰਹੀ ਹੈ। ਪਹਾੜਾਂ ਤੋਂ ਲੈ ਕੇ ਮੈਦਾਨਾਂ ਤੱਕ ਹਰ ਥਾਂ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ। ਦੋ ਤਸਵੀਰਾਂ ਸਾਹਮਣੇ ਆਈਆਂ ਨੇ uttarakhand ਦੇ ਨੈਣੀਤਾਲ ਤੇ uttarakhand ਦੇ ਰਾਮਨਗਰ ਦੇ ਬੇਲਗੜ੍ਹ ਤੋਂ। uttarakhand ਦੇ ਨੈਣੀਤਾਲ ਦੇ ਰਾਮਨਗਰ 'ਚ ਰਾਣੀਖੇਤ ਸਟੇਟ ਹਾਈਵੇ ਤੇ ਇੱਕ ਪੁਲ ਟੁੱਟ ਗਿਆ ਹੈ। ਬਾਰਿਸ਼ ਦੇ ਤੇਜ਼ ਪਾਣੀ ਜਿਹੜਾ ਹੈ ਪੁਲ ਨੂੰ ਨਾਲ ਵਹਾ ਕੇ ਲੈ ਰਿਹਾ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿਵੇਂ ਤਬਾਹੀ ਦਾ ਮੰਜ਼ਰ ਹੈ, ਤਬਾਹੀ ਤਬਾਹੀ ਹੈ। ਪਾਣੀ ਦੇ ਕਾਰਨ ਹਰ ਪਾਸੇ ਜਿਹੜੇ ਪੁਲ ਨੇ ਟੁੱਟ ਰਹੇ ਨੇ, ਹਰ ਪਾਸੇ ਜਿਹੜੀਆਂ ਨੇ ਸੜਕਾਂ ਧੱਸ ਰਹੀਆਂ ਨੇ। ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ uttarakhand ਤੋਂ। ਤੇ ਦੂਜੀ ਤਸਵੀਰ ਹੈ uttarakhand ਦੇ ਰਾਮਨਗਰ ਦੇ ਬੇਲਗੜ੍ਹ ਦੀ, ਜਿੱਥੇ ਇੱਕ ਬਾਈਕ ਸਵਾਰ ਹੈ ਜਿਹੜਾ ਤੇਜ਼ ਪਾਣੀ ਵਾਲੀ ਵਹਾਅ ਵਾਲੀ ਸੜਕ ਤੋਂ ਪਾਰ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਇਸ ਦੌਰਾਨ ਉੱਥੇ ਡਿੱਗ ਜਾਂਦਾ ਹੈ ਤੇ ਲੋਕ ਉਸ ਨੂੰ ਬਚਾਉਣ ਦੇ ਲਈ ਇਕੱਠੇ ਹੋ ਜਾਂਦੇ ਨੇ। ਅਪੀਲ ਕੀਤੀ ਜਾਂਦੀ ਹੈ ਪ੍ਰਸ਼ਾਸਨ ਦੇ ਵੱਲੋਂ ਵੀ ਕਿ ਅਜਿਹੀ ਅਸੁਰੱਖਿਅਤ ਥਾਵਾਂ ਤੋਂ ਨਿਕਲਣ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਆਪਣੇ ਆਪ ਨੂੰ ਸੁਰੱਖਿਅਤ ਰੱਖਿਆ ਜਾਵੇ। ਪੁਲਿਸ ਦੇ ਵੱਲੋਂ ਅਪੀਲ ਕੀਤੀ ਗਈ ਸੀ, ਪਰ ਲੋਕ ਜਿਹੜੇ ਇਹਨਾਂ ਥਾਵਾਂ ਤੋਂ ਲੰਘਣ ਦੀ ਕੋਸ਼ਿਸ਼ ਕਰਦੇ ਨੇ ਤਾਂ ਦੇਖੋ ਕੀ ਹਾਲਾਤ ਹੁੰਦੇ ਨੇ। ਤਸਵੀਰ ਸਾਹਮਣੇ ਹੈ ਕਿ ਬਾਈਕ ਸਵਾਰ ਜਦੋਂ ਇਸ ਸੜਕ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹ ਹੇਠਾਂ ਡਿੱਗ ਜਾਂਦਾ ਹੈ। ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਇਸ ਸੜਕ ਨੂੰ ਪਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੂਜੇ ਪਾਸੇ ਦੂਸਰੀ ਤਸਵੀਰ ਹੈ ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ ਕਿ ਪੁਲ ਨੂੰ ਨਾਲ ਹੀ ਵਹਾ ਕੇ ਲੈ ਗਿਆ ਹੈ। uttarakhand ਦੇ ਵਿੱਚ ਮਾਨਸੂਨ ਦੀ ਬਾਰਿਸ਼ ਹੈ ਜਿਹੜੀ ਜ਼ੋਰਦਾਰ ਪੈ ਰਹੀ ਹੈ, ਹਰ ਪਾਸੇ ਪਾਣੀ ਹੀ ਪਾਣੀ ਹੋ ਗਿਆ ਹੈ। ਅਲਮੋੜਾ ਰਾਣੀਖੇਤ 'ਚ ਬਾਰਿਸ਼ ਦੇ ਕਾਰਨ ਇਹ ਜਿਹੜਾ ਪੁਲ ਹੈ ਇਹ ਟੁੱਟਿਆ ਹੈ। ਤੇ ਦੂਜੇ ਪਾਸੇ ਇੱਕ ਤਸਵੀਰ ਹੈ ਜਿੱਥੇ ਸ਼ਖਸ ਸੜਕ ਪਾਰ ਕਰਨ ਦੀ ਕੋਸ਼ਿਸ਼ ਕਰਦਾ ਹੈ, ਜਿੱਥੋਂ ਪਾਣੀ ਤੇਜ਼ ਵਹਾਅ ਦੇ ਨਾਲ ਲੰਘ ਰਿਹਾ ਸੀ ਤਾਂ ਡਿੱਗ ਜਾਂਦਾ ਹੈ। ਇਹ uttarakhand ਦੇ ਵਿੱਚ ਅਲਕਨੰਦਾ, ਮੰਦਾਕਿਨੀ, ਕਾਲੀ ਗੰਗਾ ਸਹਿਤ ਹੋਰ ਕਈ ਜਿਹੜੀ ਨਦੀਆਂ ਉਹਨਾਂ ਦਾ ਪੱਧਰ, ਪਾਣੀ ਦਾ ਪੱਧਰ ਵੱਧ ਗਿਆ। ਭਾਰੀ ਬਾਰਿਸ਼ ਦੇ ਕਾਰਨ ਤੇਜ਼ੀ ਦੇ ਨਾਲ ਪਾਣੀ ਵੱਧ ਰਿਹਾ, ਜਿਸ ਕਾਰਨ ਹਰ ਪਾਸੇ ਹਾਲਾਤ ਹੜ੍ਹ ਵਰਗੇ ਬਣੇ ਹੋਏ ਨੇ। ਨੈਣੀਤਾਲ 'ਚ ਵੀ ਭਾਰੀ ਬਾਰਿਸ਼ ਦਾ ਅਲਰਟ ਹੈ। uttarakhand 'ਚ ਭਾਰੀ ਬਾਰਿਸ਼ ਹੋ ਰਹੀ ਹੈ, ਨਦੀ ਨਾਲੇ ਜਿਹੜੇ ਨੇ ਉਹ ਉਫਾਨ ਤੇ ਨੇ। ਸੂਬੇ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਹੋਇਆ ਹੈ ਕਿ ਹੋਰ ਬਾਰਿਸ਼ ਹੋ ਸਕਦੀ ਹੈ, ਪਾਣੀ ਦਾ ਪੱਧਰ ਵੱਧ ਸਕਦਾ ਹੈ। uttarakhand 'ਚ ਮਾਨਸੂਨ ਦੀ ਬਾਰਿਸ਼ ਕਹਿਰ ਬਣ ਕੇ ਟੁੱਟ ਰਹੀ ਹੈ। ਪਹਾੜਾਂ ਤੋਂ ਲੈ ਕੇ ਮੈਦਾਨਾਂ ਤੱਕ ਹਰ ਥਾਂ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ। ਦੋ ਤਸਵੀਰਾਂ ਸਾਹਮਣੇ ਆਈਆਂ ਨੇ uttarakhand ਦੇ ਨੈਣੀਤਾਲ ਤੇ uttarakhand ਦੇ ਰਾਮਨਗਰ ਦੇ ਬੇਲਗੜ੍ਹ ਤੋਂ। uttarakhand ਦੇ ਨੈਣੀਤਾਲ ਦੇ ਰਾਮਨਗਰ 'ਚ ਰਾਣੀਖੇਤ ਸਟੇਟ ਹਾਈਵੇ ਤੇ ਇੱਕ ਪੁਲ ਟੁੱਟ ਗਿਆ ਹੈ। ਬਾਰਿਸ਼ ਦੇ ਤੇਜ਼ ਪਾਣੀ ਜਿਹੜਾ ਹੈ ਪੁਲ ਨੂੰ ਨਾਲ ਵਹਾ ਕੇ ਲੈ ਰਿਹਾ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿਵੇਂ ਤਬਾਹੀ ਦਾ ਮੰਜ਼ਰ ਹੈ, ਤਬਾਹੀ ਤਬਾਹੀ ਹੈ। ਪਾਣੀ ਦੇ ਕਾਰਨ ਹਰ ਪਾਸੇ ਜਿਹੜੇ ਪੁਲ ਨੇ ਟੁੱਟ ਰਹੇ ਨੇ, ਹਰ ਪਾਸੇ ਜਿਹੜੀਆਂ ਨੇ ਸੜਕਾਂ ਧੱਸ ਰਹੀਆਂ ਨੇ। ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ uttarakhand ਤੋਂ। ਤੇ ਦੂਜੀ ਤਸਵੀਰ ਹੈ uttarakhand ਦੇ ਰਾਮਨਗਰ ਦੇ ਬੇਲਗੜ੍ਹ ਦੀ, ਜਿੱਥੇ ਇੱਕ ਬਾਈਕ ਸਵਾਰ ਹੈ ਜਿਹੜਾ ਤੇਜ਼ ਪਾਣੀ ਵਾਲੀ ਵਹਾਅ ਵਾਲੀ ਸੜਕ ਤੋਂ ਪਾਰ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਇਸ ਦੌਰਾਨ ਉੱਥੇ ਡਿੱਗ ਜਾਂਦਾ ਹੈ ਤੇ ਲੋਕ ਉਸ ਨੂੰ ਬਚਾਉਣ ਦੇ ਲਈ ਇਕੱਠੇ ਹੋ ਜਾਂਦੇ ਨੇ। ਅਪੀਲ ਕੀਤੀ ਜਾਂਦੀ ਹੈ ਪ੍ਰਸ਼ਾਸਨ ਦੇ ਵੱਲੋਂ ਵੀ ਕਿ ਅਜਿਹੀ ਅਸੁਰੱਖਿਅਤ ਥਾਵਾਂ ਤੋਂ ਨਿਕਲਣ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਆਪਣੇ ਆਪ ਨੂੰ ਸੁਰੱਖਿਅਤ ਰੱਖਿਆ ਜਾਵੇ।
ਪੁਲਿਸ ਦੇ ਵੱਲੋਂ ਅਪੀਲ ਕੀਤੀ ਗਈ ਸੀ, ਪਰ ਲੋਕ ਜਿਹੜੇ ਇਹਨਾਂ ਥਾਵਾਂ ਤੋਂ ਲੰਘਣ ਦੀ ਕੋਸ਼ਿਸ਼ ਕਰਦੇ ਨੇ ਤਾਂ ਦੇਖੋ ਕੀ ਹਾਲਾਤ ਹੁੰਦੇ ਨੇ। ਤਸਵੀਰ ਸਾਹਮਣੇ ਹੈ ਕਿ ਬਾਈਕ ਸਵਾਰ ਜਦੋਂ ਇਸ ਸੜਕ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹ ਹੇਠਾਂ ਡਿੱਗ ਜਾਂਦਾ ਹੈ। ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਇਸ ਸੜਕ ਨੂੰ ਪਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੂਜੇ ਪਾਸੇ ਦੂਸਰੀ ਤਸਵੀਰ ਹੈ ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ ਕਿ ਪੁਲ ਨੂੰ ਨਾਲ ਹੀ ਵਹਾ ਕੇ ਲੈ ਗਿਆ ਹੈ। uttarakhand ਦੇ ਵਿੱਚ ਮਾਨਸੂਨ ਦੀ ਬਾਰਿਸ਼ ਹੈ ਜਿਹੜੀ ਜ਼ੋਰਦਾਰ ਪੈ ਰਹੀ ਹੈ, ਹਰ ਪਾਸੇ ਪਾਣੀ ਹੀ ਪਾਣੀ ਹੋ ਗਿਆ ਹੈ। ਅਲਮੋੜਾ ਰਾਣੀਖੇਤ 'ਚ ਬਾਰਿਸ਼ ਦੇ ਕਾਰਨ ਇਹ ਜਿਹੜਾ ਪੁਲ ਹੈ ਇਹ ਟੁੱਟਿਆ ਹੈ ਤੇ ਦੂਜੇ ਪਾਸੇ ਇੱਕ ਤਸਵੀਰ ਹੈ ਜਿੱਥੇ ਸ਼ਖਸ ਸੜਕ ਪਾਰ ਕਰਨ ਦੀ ਕੋਸ਼ਿਸ਼ ਕਰਦਾ ਹੈ, ਜਿੱਥੋਂ ਪਾਣੀ ਤੇਜ਼ ਵਹਾਅ ਦੇ ਨਾਲ ਲੰਘ ਰਿਹਾ ਸੀ ਤਾਂ ਡਿੱਗ ਜਾਂਦਾ ਹੈ। ਇਹ uttarakhand ਦੇ ਵਿੱਚ ਅਲਕਨੰਦਾ, ਮੰਦਾਕਿਨੀ, ਕਾਲੀ ਗੰਗਾ ਸਹਿਤ ਹੋਰ ਕਈ ਜਿਹੜੀ ਨਦੀਆਂ ਉਹਨਾਂ ਦਾ ਪੱਧਰ, ਪਾਣੀ ਦਾ ਪੱਧਰ ਵੱਧ ਗਿਆ। ਭਾਰੀ ਬਾਰਿਸ਼ ਦੇ ਕਾਰਨ ਤੇਜ਼ੀ ਦੇ ਨਾਲ ਪਾਣੀ ਵੱਧ ਰਿਹਾ, ਜਿਸ ਕਾਰਨ ਹਰ ਪਾਸੇ ਹਾਲਾਤ ਹੜ੍ਹ ਵਰਗੇ ਬਣੇ ਹੋਏ ਨੇ। ਨੈਣੀਤਾਲ 'ਚ ਵੀ ਭਾਰੀ ਬਾਰਿਸ਼ ਦਾ ਅਲਰਟ ਹੈ। uttarakhand 'ਚ ਭਾਰੀ ਬਾਰਿਸ਼ ਹੋ ਰਹੀ ਹੈ, ਨਦੀ ਨਾਲੇ ਜਿਹੜੇ ਨੇ ਉਹ ਉਫਾਨ ਤੇ ਨੇ। ਸੂਬੇ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਹੋਇਆ ਹੈ ਕਿ ਹੋਰ ਬਾਰਿਸ਼ ਹੋ ਸਕਦੀ ਹੈ, ਪਾਣੀ ਦਾ ਪੱਧਰ ਵੱਧ ਸਕਦਾ ਹੈ।